ਇਹ ਆ ਜੀ ਚਮਕੌਰ ਸਿੰਘ scrap ਸਟੋਰ। ਇੱਥੇ ਪੁਰਾਣੀ ਗੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਪੂਰੇ ਵਧੀਆ ਜੀ।
ਤੁਹਾਡੀ ਸੁਣੀ ਸੀ ਅਸੀਂ ਗੱਲਬਾਤ।
ਇਹ ਜੀ ਇਹ
ਮੈਂ ਕਿਹਾ ਜੀ ਸੂਡੀ ਖਾਤਰ ਪੱਤਰਕਾਰ ਸਾਹਿਬ ਫ੍ਰੀ ਆ। ਠੀਕ ਹੈ।
ਕੋਈ ਵੀ ਨਵੀਂ ਗੱਡੀ ਜਾਂ ਪੁਰਾਣਾ ਨਿੱਕਾ ਸਮਾਨ ਆ, ਲਾਈਟਾਂ ਵਗੈਰਾ ਜਾਂ ਕੋਈ ਏਸੀ ਦਾ ਕੋਈ ਆਪਾਂ ਨੂੰ ਚਾਹੀਦਾ। ਇਹਨੂੰ ਆ ਏਸੀ ਵਾਲਾ ਕੀ ਹੈਗਾ?
ਡੈਸ਼ਬੋਰਡ ਕਹਿੰਦੇ ਆ ਜੀ।
ਡੈਸ਼ਬੋਰਡ ਹਰੇਕ ਗੱਡੀ ਦਾ ਮਿਲ ਜਾਂਦਾ ਨਾ। ਟਰੈਕਟਰ 'ਚ ਖੜੀ ਆ, ਇਹਦਾ ਵੀ ਕੋਈ ਸਮਾਨ ਸਮੂਨ ਤੁਹਾਨੂੰ ਚਾਹੀਦਾ ਤਾਂ ਇੱਥੋਂ ਆ ਕੇ ਚਾਹੀਦਾ। ਅਗਲਾ ਪਿਛਲਾ ਬੰਪਰ, ਨਵੇਂ ਤੋਂ ਨਵੇਂ ਮਾਡਲ, ਪੁਰਾਣੇ ਤੋਂ ਪੁਰਾਣੇ ਮਾਡਲ ਦਾ ਤੁਸੀਂ ਸਕੋਡਾ ਦਾ ਵੀਰੇ।
ਹਾਂਜੀ ਹਾਂ, ਸਾਡੇ ਕੋਲ ਸਕੋਡਾ ਤਿੰਨ ਚਾਰ ਖੜੀਆਂ ਜੀ, ਸਕੋਡਾ ਲੌਰਾ ਵੀ ਖੜੀ ਆ ਸਕੋਡਾ।
ਹਾਂ ਠੀਕ ਹੈ ਜੀ। ਤੁਹਾਨੂੰ ਸੀਟ, ਬੰਪਰ, ਕੋਈ ਵੀ ਸਮਾਨ ਚਾਹੀਦਾ ਤੁਸੀਂ ਭਦੌੜੋਂ ਆ ਕੇ ਲੈ ਜਾ ਸਕਦੇ ਹੋ।
ਨਹੀਂ ਕਰਿਆ ਜੀ।
ਐ ਦੁਬਾਰਾ ਖੁੱਲਾ ਹੁੰਦਾ?
ਨੋ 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 ਜੀ, ਕੋਈ ਲੋਹੜੀ ਨਹੀਂ, ਕੋਈ ਦੀਵਾਲੀ ਨਹੀਂ, ਸਭ ਇੱਕ ਹੀ ਆ ਸਾਡੇ ਲਈ ਤਾਂ।
ਠੀਕ ਹੈ, ਠੀਕ ਹੈ।
ਹਾਂਜੀ।
ਅੱਜ ਆਪਾਂ ਆਏ ਆ ਜੀ ਭਦੌੜ। ਇੱਥੇ ਸੁਣਿਆ ਸੀ ਕਹਿੰਦੇ ਬਹੁਤ ਵੱਡਾ ਕਬਾੜ ਬਾਜ਼ਾਰ ਆ, ਕਬਾੜ ਦੀ scrap ਦੀ ਬਹੁਤ ਵੱਡੀ ਦੁਕਾਨ ਆ। ਕਿਸੇ ਵੀ ਤੁਹਾਨੂੰ ਗੱਡੀ ਦਾ ਸਮਾਨ ਚਾਹੀਦਾ, ਪੁਰਾਣੇ ਤੋਂ ਪੁਰਾਣਾ ਮਾਡਲ, ਨਵੇਂ ਤੋਂ ਨਵੇਂ ਮਾਡਲ ਦਾ ਸਾਰਾ ਤੁਹਾਨੂੰ ਸਮਾਨ ਮਿਲ ਜੂਗਾ। ਤੁਹਾਨੂੰ ਦਿਖਾਉਣੇ ਆਪਾਂ ਭਦੌੜ ਤੋਂ ਜਦੋਂ ਆਪਾਂ ਜਾਂਦੇ ਆ, ਭਦੌੜ ਤੋਂ ਜਲਾਲ ਵਾਲਾ ਰੋਡ ਆ, ਉਸ ਰੋਡ ਤੇ ਇਹ ਕਬਾੜਖਾਨਾ।
कितने तेजस्वी लोग हैं हमारे पास, कितने शानदार विचार रखते हैं।
ਇਹ ਆ ਜੀ ਚਮਕੌਰ ਸਿੰਘ scrap ਸਟੋਰ। ਇੱਥੇ ਪੁਰਾਣੀਆਂ ਗੱਡੀਆਂ ਵੇਚਣ ਅਤੇ ਡਿਸਪੋਜ਼ਲ ਸਮਾਨ ਖਰੀਦਣ ਲਈ ਸੰਪਰਕ ਕਰੋ। ਤੁਹਾਨੂੰ ਦਿਖਾਉਣੇ ਆ ਇੱਥੋਂ, ਆਹ ਸਟਾਰਟਿੰਗ ਤੋਂ ਆ ਜਾਓ। ਆਹ ਖੜੀਆਂ ਗੱਡੀਆਂ। ਕੋਈ ਵੀ ਸਮਾਨ, ਕੋਈ ਡਿਸਪੋਜ਼ਲ ਸਮਾਨ ਲੈਣਾ ਤੁਸੀਂ ਕਿਸੇ ਗੱਡੀ ਦਾ, ਇੱਥੋਂ ਤੁਸੀਂ ਲਿਆ ਸਕਦੇ ਆ। ਮੈਂ ਤੇ ਡਾਕਟਰ ਰਾਜਦੀਪ ਅੱਜ ਆਏ ਸੀ ਇੱਥੇ, ਤੁਹਾਨੂੰ ਦਿਖਾਉਣੇ ਆਗੇ ਅੰਦਰ ਆਪਾਂ ਸਾਰਾ, ਨਾਲੇ ਗੱਲਬਾਤ ਕਰਦੇ ਆਪਾਂ ਬਾਈ ਨਾਲ।
ਹਾਂ, ਆ ਆ ਜਾਓ ਅਮਨ, ਗੱਲਬਾਤ ਕਰਦੇ ਬਾਈ ਨਾਲ।
ਹਾਂ ਚਲੋ, ਇਹ ਬੈਠੇ ਆ ਬਾਈ ਜੀ ਚਮਕੌਰ ਸਿੰਘ।
ਕੀ ਹਾਲ ਹੈ?
ਤੁਸੀਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਪੂਰੇ ਵਧੀਆ ਜੀ।
ਤੁਹਾਡੀ ਸੁਣੀ ਸੀ ਅਸੀਂ ਗੱਲਬਾਤ ਵੀ ਕਹਿੰਦੇ ਭਦੌੜ ਬਹੁਤ ਵੱਡਾ scrap ਸਟੋਰ ਹੈਗਾ, ਵੀ ਜਿਹੜੀ ਚੀਜ਼ ਦਾ ਗੱਡੀ ਦਾ ਤੁਹਾਨੂੰ ਸਮਾਨ ਚਾਹੀਦਾ ਤੁਸੀਂ ਇੱਥੋਂ ਲੈ ਸਕਦੇ ਹੋ, ਹਨਾ।
ਹਾਂਜੀ, ਜੋ ਤੁਹਾਡੇ ਤੋਂ ਬਿਲਕੁਲ
ਤੇ ਰੇਟ ਰੂਟ ਆਪਣੇ ਕਿਵੇਂ ਜਾਇਜ਼ ਹੁੰਦੇ ਆ?
ਮੋਖ ਜੀ, ਜਮਾ ਜਾਇਜ਼ ਮੁੱਲ ਤੇ ਆ ਜੀ, ਕੋਈ ਇਹੀ ਜੀ ਗੱਲ ਨਹੀਂ, ਕਿਸੇ ਨਾਲ ਧੱਕੇ ਵਾਲਾ ਕੰਮ ਨਹੀਂ ਗਾ ਜੀ।
ਹਾਂ ਠੀਕ ਆ।
ਤੇ ਆਹ ਜਿਹੜੇ ਹੈੱਡ ਰੈਸਟ ਜੇ ਪਏ ਜੀ, ਇਹ ਕਿੰਨੇ ਕੁ ਦੇ ਆ ਜੀ ਇਹ?
ਹਾਂ
ਮੈਂ ਕਿਹਾ ਜੀ ਸੂਡੀ ਖਾਤਰ ਪੱਤਰਕਾਰ ਸਾਹਿਬ ਫ੍ਰੀ ਆ। ਠੀਕ ਹੈ।
ਕੋਈ ਵੀ ਨਵੀਂ ਗੱਡੀ ਜਾਂ ਪੁਰਾਣੀ ਗੱਡੀ, ਕਿਸੇ ਵੀ ਚੀਜ਼ ਦਾ ਡਿਸਪੋਜ਼ਲ ਤੁਹਾਨੂੰ ਸਮਾਨ ਚਾਹੀਦਾ, ਇਹਨਾਂ ਬਾਈਆਂ ਤੋਂ ਮਿਲ ਜਾਂਦਾ। ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰਿਓ ਭਦੌੜ। ਜਦੋਂ ਭਦੌੜ ਤੋਂ ਆਪਾਂ ਜਾਂਦੇ ਹਾਂ ਜਲਾਲ ਵਾਲੀ ਸਾਈਡ ਨੂੰ, ਉਸ ਰੋਡ, ਹਾਂ ਉਸ ਰੋਡ ਤੇ ਹੈਗਾ scrap ਸਟੋਰ ਇਹਨਾਂ ਦਾ।
ਸੱਜੇ ਹੱਥ ਆ ਜੀ।
ਆਜੋ ਤੁਹਾਨੂੰ ਗਾਂਹ ਦਿਖਾਉਣੇ
ਬਾਹਰ ਗੱਡੀਆਂ ਖੜੀਆਂ ਹੁੰਦੀਆਂ scrap ਦੇ ਵਿੱਚ।
ਆ। ਜਿਵੇਂ ਨਿੱਕਾ ਨਿੱਕਾ ਸਮਾਨ ਆ, ਲਾਈਟਾਂ ਵਗੈਰਾ ਜਾਂ ਕੋਈ ਏਸੀ ਦਾ ਕੋਈ ਆਪਾਂ ਨੂੰ ਚਾਹੀਦਾ ਕੋਈ ਵੀ ਸਮਾਨ, ਜਿਵੇਂ ਆਹ ਇੱਧਰ ਸਾਰੇ ਜੈਕ ਜੁੱਕ ਵੀ ਪਏ ਆ ਪੁਰਾਣੇ ਹਨਾ, ਜੈਕ, ਸ਼ੌਕਰ, ਟਾਇਰ ਟਾਇਰ ਵਗੈਰਾ ਵੀ ਮਿਲ ਜਾਂਦੇ ਸਾਰੇ। ਇੱਧਰ ਸੀਟਾਂ ਸੂਟਾਂ ਲੈਣੀਆਂ ਤੇ ਬੰਪਰ ਬੰਪਰ ਵੀ ਮਿਲ ਜਾਂਦੇ ਆ ਨਵੀਂ ਗੱਡੀ ਦੇ।
ਹਾਂਜੀ ਹਾਂਜੀ, ਉਹ ਬੰਪਰਾਂ ਦਾ ਢੇਰ ਲੱਗਿਆ ਪਿਆ ਜੀ ਸਾਹਮਣੇ।
ਠੀਕ ਆ, ਜਿਵੇਂ ਡਿਜ਼ਾਇਰ ਦੇ ਜ਼ਿਆਦਾ ਬੰਪਰ ਬੰਪਰ ਖਰਾਬ ਹੋ ਜਾਂਦੇ, ਮਿਲ ਜਾਂਦੇ ਆ,
ਬਿਲਕੁਲ ਜੀ, ਨਵੇਂ ਤੋਂ ਨਵੇਂ ਮਾਡਲ ਜੀ, ਸਾਰੇ ਮਾਡਲਾਂ ਦੇ ਮਿਲ ਜਾਣਗੇ ਜੀ।
ਸਾਰੇ ਮਾਡਲਾਂ ਦੇ ਮਿਲ ਜਾਣਗੇ। ਠੀਕ ਆ, ਆ ਜਾਓ ਮਾੜਾ ਜਿਹਾ ਦਿਖਾ ਦਿਓ ਹੋਰ ਆਪਾਂ ਨੂੰ ਗਾ।
ਹਾਂਜੀ, ਪੱਪੇ ਜਾ ਵੀ ਤੂੰ ਜਾ ਨਾਲ।
ਏਸੀ ਉਸੀ ਵਾਲਾ ਸਮਾਨ ਆ।
ਇੱਧਰ ਸਾਰਾ ਆਪਣਾ ਏਸੀ ਵਾਲਾ ਇਹ ਆ ਜਾਂਦਾ, ਕੀ ਕਹਿੰਦੇ ਵੀਰੇ ਇਹਨੂੰ? ਇਹ ਆ ਏਸੀ ਵਾਲਾ ਕੀ ਹੈਗਾ?
ਡੈਸ਼ਬੋਰਡ ਕਹਿੰਦੇ ਆ ਜੀ।
ਡੈਸ਼ਬੋਰਡ ਹਰੇਕ ਗੱਡੀ ਦਾ ਮਿਲ ਜਾਂਦਾ ਨਾ? ਹੂੰ
ਡੈਸ਼ਬੋਰਡ ਹੈ ਜੀ, ਏਸੀ ਦਾ ਸਾਰਾ ਸਮਾਨ ਹੈ ਜੀ।
ਏਸੀ ਦਾ ਸਾਰਾ ਸਮਾਨ ਮਿਲ ਜਾਂਦਾ।
ਹਾਂਜੀ,
ਆ ਦੇਖੋ, ਇਹ ਨੈਨੋ ਖੜੀ।
ਇੱਧਰ ਖੜੀ ਆ ਨੈਨੋ,
ਇਹ ਦਿੱਤੀ ਜਾਈ ਸਾਨੂੰ।
'ਚ ਖੜੀ ਆ। ਇਹਦਾ ਵੀ ਕੋਈ ਸਮਾਨ ਸਮੂਨ ਤੁਹਾਨੂੰ ਚਾਹੀਦਾ ਤਾਂ ਇੱਥੋਂ ਆ ਕੇ ਤੁਸੀਂ ਲਿਜਾ ਸਕਦੇ ਹੋ।
ਹੋਰ ਰਿਕਵਰੀ ਵਾਸਤੇ ਚਾਹੀਦੀ ਹੈ, ਸੋਮੋ ਦੇ ਵਿੱਚ ਹੀ ਰੱਖੀ ਹੋਈ ਹੈ ਜੀ ਮਸ਼ੀਨ, ਇਹ ਰਿਕਵਰੀ ਕਰਦੇ ਹਾਂ ਜੀ ਅਸੀਂ।
ਅੱਛਾ, ਜੇ ਰਿਕਵਰੀ, ਹਾਂ
ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਖਰਾਬ ਹੋ ਜਾਏ, ਐਕਸੀਡੈਂਟ ਹੋ ਜਾਏ, ਉਹਨੂੰ ਕਿਤੇ ਛੱਡਣਾ ਹੋਵੇ, ਇਹ ਗੱਡੀ ਲੈ ਕੇ ਜਾਂਦੇ ਹਾਂ ਜੀ ਅਸੀਂ, ਇਹਦੇ ਦੁਬਾਰਾ ਛੱਡ ਕੇ ਆਉਂਦੇ ਹਾਂ ਜੀ।
ਹਾਂ ਹੂੰ
ਇਹਦੇ ਨਾਲ ਆਣ ਕੇ ਚੱਕ ਲਿਆਉਣਾ ਤੁਸੀਂ ਗੱਡੀ,
ਠੀਕ।
ਹਾਂਜੀ, ਇਹਦੇ ਨਾਲ ਚੱਕ ਕੇ ਲਿਆਉਂਦੇ ਹਾਂ ਜੀ।
ਛੱਡ ਵੀ ਆਉਣੇ ਆ।
ਇਹਦਾ ਕੀ ਖਰਚਾ ਖੁਰਚਾ ਲੈਣੇ ਨੇ ਫਿਰ?
ਇਹਦਾ ਕਿਲੋਮੀਟਰ ਦੂਰ ਦੇ ਹਿਸਾਬ ਨਾਲ ਹੈ ਜੀ, ਜਾਇਜ਼ ਹੀ ਹੈ, ਕੋਈ ਬਾਹਲਾ ਨਹੀਂ ਜੀ।
ਤਾਂ ਵੀ ਕਿੰਨਾ ਹੁੰਦਾ ਕਿਲੋਮੀਟਰ ਦਾ?
ਅੱਛਾ ਅੱਛਾ,
ਜਿਵੇਂ ਇੱਥੋਂ ਬਰਨਾਲੇ ਛੱਡ ਕੇ ਆਉਂਦੇ ਹਾਂ ਜੀ, ਇੱਕ ਹਜ਼ਾਰ ਰੁਪਈਆ ਲੈਂਦੇ ਹਾਂ ਜੀ ਬਰਨਾਲੇ ਛੱਡ ਕੇ।
ਠੀਕ ਆ ਜੀ, ਟੋ ਕਰਕੇ ਲੈ ਜਾਣਗੇ।
ਹਾਂਜੀ
ਹੂੰ, ਠੀਕ ਹੈ। ਇੱਧਰ ਕਾਫੀ ਗੱਡੀਆਂ ਖੜੀਆਂ ਹੈਗੀਆਂ।
ਹਾਂਜੀ
ਬਹੁਤ ਵੱਡਾ ਜਿਵੇਂ ਸੁਣਿਆ ਸੀ ਆਪਾਂ, ਹਾਂ,
ਹਾਂਜੀ। ਇਹ ਸਕਾਰਪੀਓ ਖੜੀ ਜੀ, ਹਾਥੀ ਖੜਾ ਜੀ,
ਆ ਜੈਨ ਆ ਗਈ ਡੀਜ਼ਲ।
ਸਕਾਰਪੀਓ ਹਾਥੀ। ਹੂੰ
ਇਹ ਜੈਨ ਆ ਗਈ ਡੀਜ਼ਲ ਜੀ। ਜੀ
ਤੇ ਚਾਲੂ ਹਾਲਤ 'ਚ ਵੀ ਖੜੀਆਂ ਗੱਡੀਆਂ ਕੋਈ ਆਪਣੇ ਕੋਲੇ?
ਨਹੀਂ, ਚਾਲੂ ਹਾਲਤ 'ਚ ਕੋਈ ਨਹੀਂ ਜੀ, ਆਪਾਂ scrap ਕਰਕੇ ਹੀ ਲੈਂਦੇ ਹਾਂ, scrap ਲਿਖਾ ਕੇ ਅਗਲੇ ਤੋਂ ਲੈਂਦੇ ਹਾਂ, ਸਮਾਨ ਵੇਚਦੇ ਹਾਂ, ਬਾਕੀ ਵੱਢ ਕੇ ਲੋਹਾ ਵੇਚ ਦਿੰਦੇ ਹਾਂ ਜੀ।
ਹਾਂ, ਠੀਕ ਆ।
ਚਾਲੂ ਹਾਲਤ 'ਚ ਕੋਈ ਗੱਡੀ ਨਾ ਹੀ ਲੱਗੇ, ਨਾ ਹੀ ਵੇਚ ਗਈ ਜੀ।
ਕਿਵੇਂ ਇਹ ਕਿਲੋ ਦੇ ਹਿਸਾਬ ਨਾਲ ਖਰੀਦਦੇ ਹੁੰਦੇ, ਕੀ ਹੁੰਦਾ?
ਨਹੀਂ, ਇਹ ਗੱਡੀ ਦੇ ਹਿਸਾਬ ਨਾਲ ਹੁੰਦਾ ਜੀ, ਜੋ ਰੇਟ ਚੱਲਦਾ ਲੋਹੇ ਦਾ।
ਉੱਕਾ ਪੁੱਕਾ ਹੀ ਮਤਲਬ।
ਹਾਂ, ਉੱਕਾ ਪੁੱਕਾ ਹੀ ਹੁੰਦਾ ਜੀ, ਗੱਡੀ ਦੀ ਹਾਲਤ ਦੇਖ ਕੇ ਜੀ।
ਠੀਕ ਆ, ਓਕੇ।
ਹਾਂਜੀ,
ਇਹ ਕਿਹੜਾ ਮਾਡਲ ਆ?
ਆਹ ਖੜੀ ਆ ਆਲਟੋ।
ਇਹ ਹੋਊਗਾ ਜੀ ਆਲਟੋ ਦੋ ਮਾਡਲ ਹੋਊਗੀ ਜੀ, ਦੋ ਹਜ਼ਾਰ ਦੋ।
ਹਾਂ, ਇਹਦਾ ਵੀ ਸਾਰਾ ਸਮਾਨ ਹੀ ਅਵੇਲੇਬਲ ਮਿਲ ਜੂਗਾ।
ਇਹ ਕਿੰਨੇ ਦਾ ਮਿਲ ਜਾਣਾ ਟੈਂਕ ਜੇ ਇਕੱਲਾ ਲੈਣਾ ਹੋਵੇ ਸੀ ਐਨ ਜੀ ਵਾਲਾ?
ਹਾਂ, ਆ ਜਿਵੇਂ
ਇਹ ਹੋਊਗਾ ਜੀ ਦੋ ਹਜ਼ਾਰ ਦਾ ਜੀ।
ਸਣੇ ਕਿੱਟ।
ਹਾਂਜੀ,
ਜੇ ਤੁਸੀਂ ਸੀ ਐਨ ਜੀ ਵਾਲੀ ਕਿੱਟ ਲੈਣੀ ਆ ਤਾਂ ਇਹ ਵੀ
ਇਹ ਸੀ ਐਨ ਜੀ ਹੈ ਕਿ ਐਲ ਪੀ ਜੀ ਹੈ?
ਸੀ ਐਨ ਜੀ ਹੈ ਜੀ।
ਸੀ ਐਨ ਜੀ। ਇੱਧਰ ਆ ਬੰਪਰ ਬੰਪਰ ਪਏ ਆ, ਕਿਸੇ ਗੱਡੀ ਦਾ ਵੀ ਤੁਹਾਨੂੰ ਬੰਪਰ ਚਾਹੀਦਾ, ਅਗਲਾ ਪਿਛਲਾ ਬੰਪਰ, ਨਵੇਂ ਤੋਂ ਨਵੇਂ ਮਾਡਲ, ਪੁਰਾਣੇ ਤੋਂ ਪੁਰਾਣੇ ਮਾਡਲ ਦਾ ਤੁਸੀਂ ਇੱਥੋਂ ਆ ਕੇ ਲਿਜਾ ਸਕਦੇ ਹੋ।
ਐਲ ਪੀ ਜੀ ਹੈ।
ਇੱਧਰ ਆ ਹਾਂ ਸਵਿਫਟ ਡਿਜ਼ਾਇਰ ਦੀ ਸੀਟ ਆ, ਇਹ ਵੀ ਤੁਹਾਨੂੰ ਚਾਹੀਦੀ ਆ ਤਾਂ ਸੀਟਾਂ ਵੀ ਮਿਲ ਜਾਣਗੀਆਂ ਹਰੇਕ ਮਾਡਲ ਦੀਆਂ।
ਥੱਲੇ ਰੱਖ ਦਿਓ, ਇਹ ਦੋ ਹਜ਼ਾਰ ਰੁਪਏ ਦੀ ਵੇਚੀ ਹੈ ਜੀ, ਦੋ ਹਜ਼ਾਰ।
ਹੈ ਇਹ ਵੇਚਤੀ ਦੋ ਹਜ਼ਾਰ ਦੀ ਇੱਕ।
ਹਾਂਜੀ
ਇਹ ਸੀਟ ਦੋ ਹਜ਼ਾਰ ਦੀ ਹੈ ਜੀ,
ਹਾਂਜੀ ਹਾਂ
ਅੱਛਾ, ਪੁਰਾਣੀ ਵਿੱਚ ਕੱਟ ਕੇ ਇੱਕ ਸੀਟ।
ਪੁਰਾਣੀ ਵਿੱਚ ਕੱਟ ਕੇ।
ਹਾਂਜੀ,
ਠੀਕ ਆ। ਇੱਧਰ ਆ ਖੜੀ ਆ ਨੋਵਾ। ਨੋਵਾ ਦਾ ਵੀ ਕੋਈ ਸਮਾਨ ਤੁਹਾਨੂੰ ਚਾਹੀਦਾ ਤਾਂ ਇੱਥੋਂ ਭਦੌੜੋਂ ਤੁਸੀਂ ਆ ਕੇ, ਇਹ ਬਾਰਾਂ ਮਾਡਲ ਆ,
ਬਾਰਾਂ ਮਾਡਲ ਹੈ ਜੀ ਇਹ।
ਬਾਰਾਂ ਮਾਡਲ।
ਇਹਦਾ ਵੀ ਸੀਟਾਂ ਸੂਟਾਂ ਵੀ ਸਾਰਾ ਕੁਝ ਵਿੱਚ ਹੈ ਨਾ,
ਹਾਂਜੀ
ਸੀਟਾਂ ਸੂਟਾਂ ਜਾਂ ਹੋਰ ਕੋਈ ਵੀ ਸਮਾਨ ਇਹਦਾ ਚਾਹੀਦਾ ਤੁਸੀਂ ਇੱਥੋਂ ਲਿਜਾ ਸਕਦੇ ਹੋ। ਖੜੀ ਆ ਨਾ ਸਕੋਡਾ ਦਾ ਸਮਾਨ ਕਹਿੰਦੇ ਬਹੁਤ ਘੱਟ ਮਿਲਦਾ, ਇਹਦਾ ਸਾਰਾ ਸਮਾਨ ਮਿਲ ਜਾਂਦਾ ਸਕੋਡਾ ਦਾ ਵੀਰੇ?
ਹਾਂਜੀ ਹਾਂ, ਸਾਡੇ ਕੋਲ ਸਕੋਡਾ ਤਿੰਨ ਚਾਰ ਖੜੀਆਂ ਜੀ, ਸਕੋਡਾ ਲੋਰਾ ਵੀ ਖੜੀ ਹੈ, ਸਕੋਡਾ ਕਾਵੀਆ ਵੀ ਖੜੀ ਹੈ ਜੀ।
ਹਾਂ, ਠੀਕ ਆ, ਠੀਕ ਆ।
ਠੀਕ ਹੈ।
ਹਾਂਜੀ, ਇਹ ਤਿੰਨ ਚਾਰ ਗੱਡੀਆਂ ਖੜੀਆਂ ਜੀ।
ਠੀਕ ਠੀਕ।
ਆਮ ਕਹਿਣਗੇ।
ਇੱਧਰ ਆ ਖੜੀ ਆ ਸੈਂਟਰੋ। ਸੈਂਟਰੋ ਦਾ ਵੀ ਕੋਈ ਸਮਾਨ ਤੁਹਾਨੂੰ ਚਾਹੀਦਾ ਤਾਂ ਉਧਰ ਖੜੀ ਫੋਰਡ ਫੀਸਟਾ, ਉਹ ਉਹ ਕਿਹੜੀ ਆ?
ਨਹੀਂ, ਆਰਟਿਕਾ ਜੀ ਉਹ।
ਉਹ ਸਕੋਡਾ ਉਹ ਪਰਾਂ ਖੜੀ ਹੈ।
ਉਹ ਵੀ ਸਕੋਡਾ ਹੀ ਆ, ਹਾਂ।
ਸਕੋਡਾ ਆਰਟਿਕਾ। ਹਾਂ, ਆਰਟਿਕਾ।
ਠੀਕ ਆ।
ਲੋਗਨ ਖੜੀ ਹੈ ਜੀ ਪਿੱਛੇ।
ਹੂੰ।
ਜਾਣੀ ਕਿ ਪੁਰਾਣੀ ਤੋਂ ਪੁਰਾਣੀ ਗੱਡੀ ਦਾ ਸਮਾਨ ਹੈਗਾ।
ਹਾਂਜੀ, ਹਰ ਇੱਕ ਗੱਡੀ ਦਾ।
ਜਿਹੜੀ ਗੱਡੀ ਦਾ ਤੁਹਾਨੂੰ ਸਮਾਨ ਚਾਹੀਦਾ। ਆਹ ਸ਼ੀਸ਼ਿਆਂ ਵਾਲੀਆਂ ਰਬੜਾਂ ਆ ਗਈਆਂ ਨਾ?
ਹਾਂਜੀ, ਅਸੀਂ ਸ਼ੀਸ਼ੇ ਦੀਆਂ ਲਾਉਣਾ
ਇਹ ਸ਼ੀਸ਼ਿਆਂ ਵਾਲੀਆਂ ਰਬੜਾਂ ਆ ਵੀ।
ਉਹਦਾ ਇੱਕ ਕਿੱਲੇ ਦੇ ਵਿੱਚ ਹੈ ਜੀ ਭਰਿਆ ਸਾਰਾ।
ਕਹਿੰਦੇ
ਹਾਂਜੀ।
ਆਹ ਇੱਧਰ ਬੰਪਰ ਵਗੈਰਾ ਪਏ ਆ, ਸੀਟਾਂ ਪਈਆਂ।
ਸਾਹਮਣੇ ਬੰਪਰ ਆ।
ਕਿਸੇ ਗੱਡੀ ਦੀ ਤੁਹਾਨੂੰ ਸੀਟ, ਬੰਪਰ, ਕੋਈ ਵੀ ਸਮਾਨ ਚਾਹੀਦਾ, ਤੁਸੀਂ ਭਦੌੜੋਂ ਆ ਕੇ ਲਿਜਾ ਸਕਦੇ ਹੋ।
ਸੀਟਾਂ ਪਈਆਂ।
ਬਾਜਾਖਾਨਾ ਰੋਡ ਤੇ ਹੈ ਜੀ ਇਹ।
ਹਾਂਜੀ, ਆਹ ਇੱਧਰ ਸਮਾਨ ਵਗੈਰਾ ਕੱਢੀ ਜਾ ਰਿਹਾ, ਜੇ ਕੰਮ ਦਾ ਸਮਾਨ ਹੁੰਦਾ ਤਾਂ। ਗੇਅਰ ਗੂਰ ਗੇਅਰ ਗੂਰ ਵੀ ਮਿਲ ਜਾਂਦੇ ਨਾ?
ਹਾਂਜੀ ਹਾਂਜੀ, ਜਿਹੜੀ ਮਰਜ਼ੀ ਗੱਡੀ ਦਾ ਜੀ ਮੰਨ ਲਓ।
ਹਾਂਜੀ, ਗੇਅਰ ਵੀ ਮਿਲ ਜਾਂਦੇ ਆ ਜੀ, ਜਿਹੜੀ ਮਰਜ਼ੀ ਗੱਡੀ ਦਾ ਲਓ ਜੀ।
ਠੀਕ ਆ, ਠੀਕ ਆ। ਤੇ ਗੇਅਰ ਦੀ ਕਿਵੇਂ ਫਿਰ ਗਾਰੰਟੀ ਗਰੰਟੀ ਹੁੰਦੀ ਹੈਗੀ ਆਪਣੀ, ਹੈ ਨਾ?
ਚਲੋ। ਹਾਂਜੀ, ਫੁੱਲ ਗਾਰੰਟੀ ਦੇ ਕੇ ਤੋਰਦੇ ਆ, ਜਿਹੜੀ ਚੀਜ਼ ਵੇਚਦੇ ਆ ਫੁੱਲ ਗਾਰੰਟੀ ਹੁੰਦੀ ਹੈ ਜੀ ਉਹਦੀ।
ਠੀਕ ਆ ਜੀ।
ਗੇਅਰ ਦੀ ਤਾਂ ਲੀਕ ਤੱਕ ਹੁੰਦਾ ਜੀ, ਨਿਕਲਦਾ ਨਾ ਹੋਵੇ, ਲੀਕ ਨਾ ਹੋਵੇ।
ਠੀਕ ਆ। ਜਾਂ ਆਵਾਜ਼ ਬੂਜ ਦਾ, ਹੈਂ?
ਹਾਂਜੀ, ਆਵਾਜ਼ ਦਾ ਵੀ ਪੂਰੀ ਗਾਰੰਟੀ ਵਾਲਾ ਚੀਜ਼ ਦਿੰਦੇ ਆ ਜੀ।
ਠੀਕ ਆ।
ਮੰਨ ਲਓ ਪੰਜ ਚਾਰ ਦਿਨ ਦੀ ਗਾਰੰਟੀ ਹੁੰਦੀ ਜੀ, ਬੰਦਾ ਲਾ ਕੇ ਚੈੱਕ ਕਰ ਲੇ।
ਹਾਂ, ਲਾ ਕੇ, ਹਾਂ।
ਹਾਂ, ਉਹ ਤਾਂ ਟਿਕੇ ਦੀ
ਹਾਂਜੀ, ਪੰਜ ਚਾਰ ਦਿਨ ਦੀ ਹੁੰਦੀ ਆ।
ਮਤਲਬ ਜੇ ਉਹ ਨਾ ਸਹੀ ਹੋਵੇ ਫਿਰ
ਗੱਲ ਹੁੰਦੀ ਹੈ। ਬਦਲ ਕੇ ਦਿੰਦੇ ਆ ਜੀ।
ਮੰਨ ਲਓ ਫਿਰ ਚੇਂਜ ਹੋ ਜਾਂਦਾ ਜੀ।
ਬਦਲਿਆ ਜਾਂਦਾ ਫਿਰ?
ਹਾਂਜੀ, ਹਾਂ, ਚੀਜ਼ ਬਦਲੇ ਚੀਜ਼ ਬਦਲ ਕੇ ਦਿੰਦੇ
ਹਾਂਜੀ, ਚੇਂਜ ਹੋ ਜਾਂਦਾ।
ਹਾਂ,
ਆ।
ਹਾਂਜੀ
ਬਦਲ
ਬਾਈ ਅਸੀਂ ਬਦਲ ਕੇ ਦਿੰਨੇ ਆਗੇ।
ਹਾਂਜੀ, ਪੰਜ ਚਾਰ ਦਿਨ ਦੀ ਗਾਰੰਟੀ ਹੁੰਦੀ ਹੈ ਜੀ ਗੇਅਰ ਦੀ।
ਠੀਕ ਆ। ਠੀਕ ਹੈ। ਇਹ ਬੈਠੇ ਨੇ ਬਾਈ ਚਮਕੌਰ ਸਿੰਘ, ਬਹੁਤ ਵਧੀਆ ਨੇਚਰ ਦੇ ਆ। ਜਦੋਂ ਵੀ ਤੁਹਾਨੂੰ ਕਿਸੇ ਚੀਜ਼ ਦੀ, ਗੱਡੀ ਦੇ, ਕਿਸੇ ਨਵੀਂ ਪੁਰਾਣੀ ਗੱਡੀ ਦੇ ਸਮਾਨ ਦੀ ਲੋੜ ਆ, ਤੁਸੀਂ ਇਹਨਾਂ ਕੋਲੋਂ ਆ ਕੇ ਲਿਆ ਸਕਦੇ ਹੋ।
ਜੀ।
ਬਾਈ, ਤੁਹਾਡਾ ਨੰਬਰ ਬੋਲ ਦਿਓ।
ਅਠਾਨਵੇਂ ਜ਼ੀਰੋ ਪੈਂਤੀ ਜੀ ਅੱਸੀ ਇੱਕ ਛਿਆਹਠ ਸੱਤਰ
ਹਾਂਜੀ, ਠੀਕ ਹੈ।
ਤਿੰਨ ਛਪੰਜਾ ਜੀ।
ਤਿੰਨ ਛਪੰਜਾ ਜ਼ੀਰੋ ਚੌਵੀ ਸੌ ਜੀ, ਦੋਨੇ ਨੰਬਰ ਮੇਰੇ ਆ ਜੀ।
ਠੀਕ ਹੈ, ਹਾਂਜੀ,
ਜਦੋਂ ਮਰਜ਼ੀ ਜੋ ਮਰਜ਼ੀ ਸਮਾਨ ਲਓ ਜੀ, ਹਰ ਇੱਕ ਸਮਾਨ ਤੁਹਾਨੂੰ ਮਿਲੂਗਾ।
सबको सफाई देने की जरूरत नहीं है। आप इंसान हो, साबुन नहीं।
ਠੀਕ ਆ।
ਹਾਂਜੀ,
ਤੇ ਮਤਲਬ ਤੁਹਾਡਾ ਹਫਤੇ ਦੇ ਸਾਰੇ ਦਿਨ ਖੁੱਲੇ ਹੁੰਦੇ ਆ ਕਿ ਬੰਦ ਦਿਨ ਹੁੰਦੇ ਨੇ?
ਨਹੀਂ, ਕੋਈ ਦਿਨ ਨਹੀਂ ਬੰਦ।
ਕੋਈ ਹਾਲੇ ਤਾਂ ਕੋਈ ਬੰਦ ਹੀ ਨਹੀਂ ਕਰਿਆ ਜੀ।
ਐਤ ਐਤਵਾਰ ਖੁੱਲਾ ਹੁੰਦਾ?
ਨੋ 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 ਜੀ, ਕੋਈ ਲੋਹੜੀ ਨਹੀਂ, ਕੋਈ ਦੀਵਾਲੀ ਨਹੀਂ, ਸਭ ਇੱਕ ਹੀ ਆ ਸਾਡੇ ਲਈ ਤਾਂ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਜੇ ਕੋਈ ਸਾਡੀ ਵੀਡੀਓ ਸ਼ੇਅਰ ਵਗੈਰਾ ਕਰਕੇ ਆਊ, ਕੋਈ ਸਮਾਨ ਲੈਣਾ, ਉਹਨੂੰ ਕੋਈ ਕੁਝ ਕਰੋਗੇ?
ਉਹਨੂੰ ਜੀ ਕੋਈ ਨਾ ਕੋਈ ਸਸਤਾ ਕਰਾਂਗੇ, ਦੋ ਤਿੰਨ ਸੌ ਰੁਪਇਆ ਚੀਜ਼ ਘੱਟ ਮਿਲੂਗੀ ਉਹਨੂੰ।
ਠੀਕ ਹੈ। ਬਾਕੀ ਚੀਜ਼ ਗਾਰੰਟੀ ਵਾਲੀ ਹੈ ਨਾ ਹੋਊਗੀ?
ਹਾਂਜੀ, ਗਰੰਟੀਦਾਰ ਜੀ, ਗਰੰਟੀਦਾਰ, ਪੂਰੀ ਗਰੰਟੀ ਵਾਲਾ ਚੈੱਕ ਕਰਾ ਕੇ ਦਵਾਂਗੇ ਜੀ।
ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਧੰਨਵਾਦ ਤੁਹਾਡਾ ਟਾਈਮ ਦੇਣ ਲਈ।
Thank you ਜੀ।
ਠੀਕ ਹੈ ਜੀ।